ਇਸ 15ਵੀਂ ਪੌੜੀ ਅੰਦਰ ਜੀ ਉਸ ਮਨੁੱਖ ਦੀ ਅਵਸਥਾ ਦੀ ਗੱਲ ਦੱਸੀ ਹੋਈ ਹੈ ਜੀ, ਉਸ ਦਾ ਜ਼ਿਕਰ ਆਇਆ ਹੈ। ਜਿਹੜੇ ਮਨੁੱਖ ਨੇ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਈ ਹੈ ਜੀ, ਤਾਂ ਉਸ ਦੀ ਮੁਕਤੀ, ਉਸ ਮਨੁੱਖ ਦੀ ਮੁਕਤੀ ਤੇ ਉਸ ਦੀ ਆਤਮਿਕ ਅਵਸਥਾ ਕੀ ਹੈ ਜੀ, ਉਸ ਬਾਰੇ ਗੁਰੂ ਮਹਾਰਾਜ ਚਾਨਣਾ ਪਾਉਂਦੇ ਆ। ਆਓ ਆਪਾਂ ਵੀ ਦੇਖੀਏ ਕਿ ਜੇਕਰ ਅਸੀਂ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਵਾਂਗੇ ਤਾਂ ਕੀ ਕੀ ਸਾਨੂੰ ਬੈਨੀਫਿਟ, ਇਹ ਬੈਨੀਫਿਟ ਹੀ ਹੈ ਜੀ। ਜਿਹੜੇ ਤਿੰਨ ਪੌੜੀਆਂ ਸੀ ਨਾ, 13ਵੀਂ, 14ਵੀਂ, 15ਵੀਂ, ਮਹਾਰਾਜ ਤੁਹਾਨੂੰ ਦੱਸ ਰਹੇ ਨੇ, ਜੇਕਰ Guru Nanak ਦੇਵ ਜੀ ਮਹਾਰਾਜ ਦੱਸ ਰਹੇ ਨੇ, ਉਹ ਮੇਰਿਆ ਮਨਾ ਕਰ ਤਾਂ ਉਹ ਆਪਣੇ ਮਨ ਨਾਲ ਗੱਲ ਰਹੇ ਆ, ਪਰ ਫਿਰ ਉਹੀ ਗੱਲ ਆ ਕਿ ਜਦੋਂ ਬਾਣੀ ਪੜ੍ਹਨੀ ਹੈ ਅਸੀਂ ਆਪਣੇ ਆਪ ਨੂੰ Guru Nanak ਦੇਵ ਜੀ ਮਹਾਰਾਜ ਦੀ ਥਾਂ 'ਤੇ ਰੱਖ ਕੇ ਗੱਲ ਕਰਨੀ ਹੈ, ਗੱਲ ਆਪਣੇ ਮਨ ਨੂੰ ਕਰਨੀ ਹੈ। ਮਨਾ ਮਿੱਤਰ ਪਿਆਰਿਆ ਮਨਾ, ਮੇਰੇ ਭੋਲਿਆ ਮਨਾ, ਜੇ ਤੂੰ ਉਸ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਵੇਂਗਾ, ਜੇ ਉਸਦੀ ਰਜ਼ਾ ਵਿੱਚ ਚੱਲੇਗਾ, ਜੇ ਉਸਦੇ ਨਾਲ ਪ੍ਰੀਤ ਪਾ ਲੇਗਾ, ਸਾਂਝ ਪਾ ਲੇਗਾ, ਤਾਂ ਤੈਨੂੰ ਆਹ ਆਹ ਜਿਹੜੇ ਗੁਣ ਆ ਤੇਰੇ ਅੰਦਰ ਪੈਦਾ ਹੋ ਜਾਣਗੇ, ਤੈਨੂੰ ਆਹ ਬੈਨੀਫਿਟ ਮਿਲ ਜਾਣਗੇ, ਤੈਨੂੰ ਆਹ ਲਾਭ ਹੋ ਜਾਣਗੇ। ਆਓ ਦੇਖੀਏ ਜੀ 15ਵੀਂ ਪੌੜੀ ਵਿੱਚ ਸਾਨੂੰ ਪਰਮਾਤਮਾ ਨਾਲ ਜੁੜਨ ਕਰਕੇ, ਉਸ ਨੂੰ ਮੰਨਣ ਕਰਕੇ ਸਾਨੂੰ ਕਿਹੜੇ ਕਿਹੜੇ ਲਾਭ ਹੁੰਦੇ ਆ ਜੀ। ਆਓ ਧਿਆਨ ਨਾਲ ਦੇਖੀਏ।